ਪਟਿਆਲਾ ਦੇ ਵਧੀਕ ਡਿਪਟੀ ਕਮਿਸ਼ਨਰ ਡਾ. ਹਰਜਿੰਦਰ ਸਿੰਘ ਬੇਦੀ ਨੇ ਕਿਹਾ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਜਾਬ ਸਰਕਾਰ ਲੋਕਾਂ ਦੇ ਘਰਾਂ ਤੱਕ ਪੁੱਜੀ ਹੈ। ਹਲਕਾ ਸਨੌਰ ਦੇ ਪਿੰਡ ਬਲਬੇੜਾ ਦੇ ਡੇਰਾ ਬਾਬਾ ਬਖ਼ਤਾ ਰਾਮ ਵਿਖੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਦੀ ਅਗਵਾਈ ਹੇਠ 'ਆਪ ਦੀ ਸਰਕਾਰ ਆਪ ਦੇ ਦੁਆਰ' ਤਹਿਤ ਲਗਾਏ ਜਨ ਸੁਵਿਧਾ ਕੈਂਪ ਦਾ ਜਾਇਜ਼ਾ ਲੈਣ ਮੌਕੇ ਏਡੀਸੀ ਡਾਕਟਰ ਬੇਦੀ ਨੇ ਲੋਕਾਂ ਨੂੰ ਸਰਕਾਰੀ ਸਕੀਮਾਂ ਦਾ ਲਾਭ ਲੈਣ ਲਈ ਪ੍ਰੇਰਿਤ ਕੀਤਾ। ਐਸਡੀਐਮ ਪਟਿਆਲਾ ਅਰਵਿੰਦ ਕੁਮਾਰ ਵੀ ਉਹਨਾਂ ਦੇ ਨਾਲ ਸ਼ਾਮਲ ਰਹੇ। ਲੋਕਾਂ ਨੂੰ ਸੰਬੋਧਨ ਕਰਦਿਆਂ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਇਸ ਵਿਸ਼ੇਸ਼ ਪਹਿਲਕਦਮੀ ਤਹਿਤ ਸਰਕਾਰੀ ਵਿਭਾਗਾਂ ਦੇ ਅਧਿਕਾਰੀ ਖੁਦ ਚੱਲ ਕੇ ਲੋਕਾਂ ਦੇ ਘਰਾਂ ਦੇ ਨੇੜੇ ਪੁੱਜਦੇ ਹਨ ਅਤੇ ਸਰਕਾਰੀ ਸਕੀਮਾਂ ਦਾ ਲਾਭ ਮੌਕੇ 'ਤੇ ਹੀ ਲਾਭਪਾਤਰੀਆਂ ਨੂੰ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਇਸ ਮੌਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਮੌਕੇ 'ਤੇ ਹੀ ਨਿਪਟਾਰਾ ਕੀਤਾ ਤੇ ਉਹਨਾਂ ਨੇ ਇਸ ਮੌਕੇ ਬਲਬੇੜੇ ਵਿਖੇ 300 ਬੂਟੇ ਲਗਾਉਣ ਦੀ ਸ਼ੁਰੂਆਤ ਵੀ ਕਰਵਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ ਬਲਬੇੜੇ ਵਿਖੇ ਆਪਣੇ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਤੁਹਾਡੇ ਦੁਆਰ ਉਹਦੇ ਅਧੀਨ ਅਸੀਂ ਕੈਂਪ ਲਾਇਆ। ਸਾਰੇ ਨਾਲ ਪਿੰਡ ਦੇ ਸਾਡੇ ਲਾਭਕਾਰੀ ਇੱਥੇ ਨੇ। ਅੰਦਰ ਅਸੀਂ ਦੇਖਿਆ ਕਿ ਹਰ ਮਹਿਕਮੇ ਦੇ ਜਿਹੜੇ ਨੁਮਾਇੰਦੇ ਜਾਂ ਅਫਸਰ ਬੈਠੇ ਹੋਏ ਨੇ। ਇਹਦੇ ਵਿੱਚ ਹਰ ਮੌਕੇ ਤੇ ਹਰ ਤਰ੍ਹਾਂ ਦੀ ਸ਼ਿਕਾਇਤ ਸੁਣੀ ਜਾਏਗੀ। ਕੋਸ਼ਿਸ਼ ਸਾਡੀ ਇਹੀ ਹੈ, ਸੀਐਮ ਸਾਹਿਬ ਦਾ ਜੋ ਆਪਣਾ ਦਿਸ਼ਾ ਹੈ ਜਾਂ ਨਿਰਦੇਸ਼ ਨੇ, ਮੌਕੇ ਤੇ ਨਿਪਟਾਰਾ ਕਰਨਾ। ਸਾਡੀ ਕੋਸ਼ਿਸ਼ ਰਹੇਗੀ ਹਰ ਜਿਹੜੀ ਇੱਥੇ ਸ਼ਿਕਾਇਤ ਦਾ ਮੌਕੇ ਤੇ ਨਿਪਟਾਰਾ ਕਰੀਏ। ਜੇ ਕੁਝ ਰਹਿ ਜਾਂਦੀ ਹੈ, ਉਹ ਟਾਈਮ ਬਾਉਂਡਲੀ ਉਹਨੂੰ ਜਿਹੜਾ ਨਿਪਟਾਰਾ ਕੀਤਾ ਜਾਏਗਾ। ਮੈਂ ਇੱਥੇ ਪਿੰਡ ਦੇ ਲੋਕੀ, ਆਪਣੇ ਏਰੀਆ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹੋ ਜਿਹੇ ਕੈਂਪਾਂ 'ਚ ਤੁਸੀਂ ਵੱਧ ਤੋਂ ਵੱਧ ਲਾਭ ਲਓ। ਜੋ ਸੀਐਮ ਸਾਹਿਬ ਨੇ ਕਿਹਾ ਕਿ ਅਫਸਰ ਤੁਹਾਡੇ ਘਰ ਆਣਗੇ, ਤੁਹਾਨੂੰ ਆਉਣ ਦੀ ਲੋੜ ਨਹੀਂ, ਉਹੀ ਅਸੀਂ ਵਿਚਾਰਧਾਰਾ ਦੇ ਨਾਲ ਤੁਹਾਡੇ ਕੋਲ ਆਏ ਹਾਂ। ਤੇ ਮੈਨੂੰ ਆਸ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਲਾਭ ਲੈਣਗੇ ਇੱਥੋਂ, ਜੇ ਕੋਈ ਵੀ ਕੋਈ ਮੁਸ਼ਕਲ ਹੈ, ਕਿਸੇ ਤਰ੍ਹਾਂ ਦੀ ਹੈ ਤਕਲੀਫ ਹੈ, ਉਹ ਇੱਥੇ ਆਣ ਕੇ ਆਪਣੀ ਹੱਲ ਕਰਾ ਸਕਦੇ।
ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਲਖਵਿੰਦਰ ਸਿੰਘ, ਪਿੰਡ ਬਲਬੇੜਾ ਵਾਸੀ, ਜੋ ਕਿ ਸਾਡੇ ਪਿੰਡ 'ਚ ਮਾਨ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ ਹੈ ਤੇ ਇਸ ਬਹੁਤ ਵੱਖ-ਵੱਖ ਤਰ੍ਹਾਂ ਦੇ ਕੰਮ ਹੋ ਰਹੇ ਨੇ ਤੇ ਸਾਨੂੰ ਪਿੰਡ 'ਚ ਹੀ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ। ਠੀਕ ਹੈ ਜੀ। ਤੇ ਆਪਾਂ ਇੱਥੇ ਬਹੁਤ ਸਾਰੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਤੋਂ ਦਿਲੋਂ ਧੰਨਵਾਦ ਹੈ ਜੀ।
ਠੀਕ ਹੈ ਜੀ। ਤੇ ਅਸੀਂ, ਹਾਂਜੀ,
ਤੁਹਾਡਾ ਕੀ ਕੰਮ ਸੀ?
ਸਾਡਾ ਤੇ ਮੇਰੇ ਦੋ ਬੱਚਿਆਂ ਦੇ ਜਾਤੀ ਸਰਟੀਫਿਕੇਟ ਬਣਾਏ ਗਏ ਨੇ ਉਹ ਟਾਈਮ ਸਿਰ ਨਾਲ ਦੀ ਨਾਲ ਬਣਾ ਕੇ ਸਾਨੂੰ ਦਿੱਤੇ ਗਏ ਨੇ। ਤੇ ਡੀਸੀ ਸਾਹਿਬ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ, ਜੋ ਕਿ ਸਾਨੂੰ ਪਿੰਡ ਵਿੱਚ ਕੰਮ ਕਰਕੇ ਆ ਕੇ ਦੇ ਰਹੇ ਨੇ।
ਮੈਂ ਕੁਲਵੰਤ ਸਿੰਘ ਬਲਬੇੜਾ ਜੀ। ਸਾਨੂੰ ਸਰਕਾਰ ਨੇ ਕੈਂਪ ਲਾਇਆ ਜੀ, ਸਾਨੂੰ ਸਾਰੀਆਂ ਸਕੀਮਾਂ ਬਾਰੇ ਸਮਝਾਇਆ ਉਹਨਾਂ ਨੇ। ਅੱਗੋਂ ਬਾਅਦ ਪਤਾ ਲੱਗ ਗਿਆ ਜੀ ਕਿਹੜੀ ਕਿਹੜੀ ਸਕੀਮ ਸਰਕਾਰ ਨੇ ਸਾਨੂੰ ਦਿੱਤੀ ਆ। ਬਹੁਤ ਵਧੀਆ ਕੈਂਪ ਲੱਗਾ, ਬਹੁਤ ਸੋਹਣਾ ਇਕੱਠ ਹੋਇਆ ਜੀ, ਬੜਾ ਸਹਿਯੋਗ ਦਿੱਤਾ ਸਰਕਾਰ ਨੇ। ਸਾਰੇ ਸੁਣੀ ਆ ਸਾਡੀ ਜੀ, ਕੋਈ ਸਮੱਸਿਆ।